ਅੱਜ ਮਹਾਂਪੁਰਖਾਂ ਦੇ ਇਸ ਸਥਾਨ ਉੱਤੇ ਉਹਨਾਂ ਦੀ ਯਾਦ ਵਿੱਚ ਇਸ ਮਹਾਨ ਪ੍ਰੋਗਰਾਮ ਦੀਆਂ ਜੋ ਉਲੀਕਿਆ ਹੈ ਮਹਾਂਪੁਰਸ਼ਾਂ ਦੇ ਦੁਆਰਾ, ਧੰਨ ਹੈ ਇਹਨਾਂ ਦੀ ਸੇਵਾ, ਕਾਰ ਸੇਵਾ ਵਾਲਿਆਂ ਮਹਾਂਪੁਰਖਾਂ ਦੀ, ਕਿ ਅਸੀਂ ਬਹੁਤ ਛੇਤੀ ਇਹਨਾਂ ਦੀਆਂ ਸੇਵਾਵਾਂ ਤੇ ਉਂਗਲਾਂ ਚੁੱਕਦੇ ਹਾਂ, ਲੇਕਿਨ ਜੋ ਜੋ ਕੰਮ, ਜੋ ਜੋ ਕਾਰ ਸੇਵਾ ਦੇ ਰਾਹੀਂ ਇਹਨਾਂ ਨੇ ਕਾਰਜ ਕੀਤੇ ਨੇ, ਕਦੀ ਉਹਨਾਂ ਤੇ ਅਸੀਂ ਵਿਸਤਾਰ ਨਾਲ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਸਾਧ ਸੰਗਤ ਜੀ, ਇਹਨਾਂ ਦੀਆਂ, ਇਸ ਸੰਸਥਾ ਦੀਆਂ ਬਹੁਤ ਵੱਡੀਆਂ ਮਹਾਨ ਸੇਵਾਵਾਂ ਨੇ। 400 ਤੋਂ ਵੱਧ ਇਤਿਹਾਸਕ ਸਥਾਨਾਂ ਤੇ ਇਸ ਵਕਤ ਇਹਨਾਂ ਦੀ ਸੇਵਾ ਚੱਲ ਰਹੀ ਹੈ ਔਰ ਕੋਈ ਇੱਕ ਸਥਾਨ ਵੀ ਇਹੋ ਜਿਹਾ ਨਹੀਂ ਜਿੱਥੇ ਚੜ੍ਹਦੀ ਕਲਾ ਦਾ ਇਹਨਾਂ ਦਾ ਸਥਾਨ ਉੱਥੇ ਨਹੀਂ ਬਣਿਆ ਹੋਵੇ। ਮੈਂ ਪਿਛਲੇ ਦਿਨੀ ਜੋ ਵਿਵਾਦ ਕੁਝ ਬੰਦਿਆਂ ਦੇ ਦੁਆਰਾ ਸ਼ੁਰੂ ਕੀਤਾ ਗਿਆ ਸੀ, ਇਸ ਕਾਰ ਸੇਵਾ ਦੇ ਖਿਲਾਫ ਇੱਕ ਮੁਹਿੰਮ ਚਲਾਈ ਸੀ, ਮੈਂ ਗੰਭੀਰਤਾ ਦੇ ਨਾਲ ਉਸ ਨੂੰ ਸੋਚਿਆ। ਆਪ ਜੀ ਵੀ ਜਾਣਦੇ ਹੋ, ਕੋਈ ਨੇਕ ਕੰਮ ਕਰਨਾ ਹੋਵੇ, ਕੋਈ ਚੰਗਾ ਕੰਮ ਕਰਨਾ ਹੋਵੇ ਕਿਸੇ ਕਮੇਟੀ ਨੇ ਤੇ ਉਹ ਮਤਾ ਪਾਉਂਦੀ ਆ, ਕੋਈ ਸੜਕ ਬਣਾਉਣੀ ਹੋਵੇ ਮਤਾ ਪਾਉਂਦੀ ਆ, ਸਕੂਲ ਬਣਾਉਣਾ ਹੋਵੇ ਕੋਈ ਮਤਾ ਪਾਸ ਕੀਤਾ ਜਾਂਦਾ ਹੈ। ਪਰ ਪਹਿਲੀ ਵਾਰ ਮੈਂ ਆਪਣੀ ਜ਼ਿੰਦਗੀ ਵਿੱਚ ਵੇਖਿਆ ਹੈ ਕਿ ਕਾਰ ਸੇਵਾ ਨੂੰ ਰੋਕਣ ਵਾਸਤੇ, ਗੁਰੂ ਘਰ ਦੀ ਸੇਵਾ ਨੂੰ ਰੋਕਣ ਵਾਸਤੇ ਇੱਕ ਮਤਾ ਪਾਇਆ ਗਿਆ ਕੁਝ ਲੋਕਾਂ ਦੇ ਦੁਆਰਾ। ਪਰ ਸਾਧ ਸੰਗਤ ਜੀ, ਮੈਂ ਧੰਨਵਾਦੀ ਹਾਂ ਸੰਗਤ ਦਾ, ਜਿਨ੍ਹਾਂ ਨੇ ਬਹੁਤ ਵੱਡੀ ਗਿਣਤੀ ਵਿੱਚ ਆ ਕੇ ਸੇਵਾ ਦੀ ਸ਼ੁਰੂਆਤ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆ ਕੇ ਜਿਨ੍ਹਾਂ ਨੇ ਸ਼ੁਰੂਆਤ ਕਰਵਾਈ ਕਾਰ ਸੇਵਾ ਦੀ। 8 ਸਾਲਾਂ ਤੋਂ ਬੰਦ ਪਈ ਨਾਨਕ ਮੱਤਾ ਸਾਹਿਬ ਦੀ ਕਾਰ ਸੇਵਾ, ਜਿਹੜੇ ਕਰਮਚਾਰੀਆਂ ਦੇ ਰਿਹਾਇਸ਼ ਸੀ ਉਹ ਬਿਲਕੁਲ ਖੰਡਰ ਹੋ ਚੁੱਕੀ ਸੀ। ਉਹਨਾਂ ਦੇ ਜਿਹੜੇ ਆਪਣੇ ਰਿਹਾਇਸ਼ੀ ਕਮਰੇ ਸਨ ਜਿਹੜੇ ਯਾਤਰੂਆਂ ਵਾਸਤੇ, ਉਹਨਾਂ ਦੇ ਵਿੱਚ ਉਹ ਰਹਿ ਰਹੇ ਸਨ, ਲੇਕਿਨ ਇਸ ਗੱਲ ਦੀ ਫਿਕਰ ਕਿਸੇ ਕਮੇਟੀ ਨੂੰ ਨਹੀਂ ਸੀ। ਮੈਂ ਧੰਨਵਾਦ ਕਰਦਾ ਇਸ ਕਮੇਟੀ ਦਾ ਕਿ ਇਹਨਾਂ ਨੇ ਇਹਦੀ ਸ਼ੁਰੂਆਤ ਕੀਤੀ ਔਰ ਮਹਾਂਪੁਰਸ਼ਾਂ ਨੇ ਉਸੇ ਵੇਲੇ ਹਾਮੀ ਭਰ ਕੇ ਉਹਨਾਂ 200 ਕਮਰਿਆਂ ਦੀ ਸੇਵਾ ਸ਼ੁਰੂਆਤ ਕਰ ਦਿੱਤੀ ਅਤੇ ਹੋਰ ਬਹੁਤ ਸਾਰੇ ਜਿਹੜੇ 8 ਸਾਲਾਂ ਤੋਂ ਰੁਕੇ ਹੋਏ ਕੰਮ ਸਨ, ਉਹ ਕੰਮਾਂ ਦੀ ਸ਼ੁਰੂਆਤ ਕੀਤੀ। ਫਿਰ ਕਿਸੇ ਵੀਰ ਨੇ ਇੱਕ ਆਰੋਪ ਲਾਇਆ ਕਿ ਸੰਤਾਂ ਨੇ, ਮਹਾਂਪੁਰਖਾਂ ਨੇ ਫਲਾਣੇ ਥਾਂ ਤੇ ਗੁਰੂ ਘਰ ਦੇ ਵਿੱਚ 2 ਏਕੜ ਜ਼ਮੀਨ ਲਈ ਆ। ਉਹਨੇ ਬਹੁਤ ਅੱਧੀ ਜਾਣਕਾਰੀ ਦਿੱਤੀ, ਕਿਉਂਕਿ ਲਾਈਵ ਟੈਲੀਕਾਸਟ ਚੱਲ ਰਿਹਾ ਹੈ, ਬਹੁਤ ਸਾਰੇ ਲੋਕ ਦੇਸਾਂ ਵਿਦੇਸ਼ਾਂ ਦੇ ਵਿੱਚ ਵੀ ਨੌਜਵਾਨ ਅੱਜ ਕੱਲ੍ਹ ਫੋਨਾਂ ਦੇ ਰਾਹੀਂ ਸੁਣਦੇ ਆ।
ਮੈਂ ਦੱਸਣੀ ਚਾਹੁੰਦਾ, ਜਿੰਨੀ ਮੈਨੂੰ ਜਾਣਕਾਰੀ ਮਿਲੀ ਆ, ਕੋਈ ਇਹੋ ਜਿਹਾ ਡੇਰਾ, ਕੋਈ ਇਤਿਹਾਸਿਕ ਸਥਾਨ ਨਹੀਂਗਾ। ਆਪਾਂ ਇਸੇ ਹੀ ਜ਼ਿਲ੍ਹੇ ਦੇ ਵਿੱਚ ਛੇਵੀਂ ਪਾਤਸ਼ਾਹੀ ਮਹਾਰਾਜ ਪੀਲੀਭੀਤ ਦਾ ਸਥਾਨ ਲੈ ਲਈਏ, ਬਹੁਤ ਥੋੜੀ ਜਗ੍ਹਾ ਸੀ ਜਦੋਂ ਇਤਿਹਾਸਿਕ ਸਥਾਨ ਗੁਰੂ ਘਰ ਬਣਿਆ ਏ। ਉੱਥੇ ਪਤਾ ਨਹੀਂ ਕਿੰਨੇ ਕੁ ਮਕਾਨ ਮਹਾਂਪੁਰਖਾਂ ਨੇ ਖਰੀਦ ਕੇ ਉਹ ਸੇਵਾ ਜਿਹੜੀ ਆ ਉੱਥੇ ਕਰਵਾਈ ਔਰ ਸਥਾਨ ਬਣਾ ਕਰਕੇ ਅੱਜ ਉੱਥੇ ਕਮੇਟੀ ਆ, ਕਮੇਟੀ ਗੁਰੂ ਘਰ ਚਲਾ ਰਹੀ ਆ। ਫਿਰ ਵੀ ਜਿਹੜਾ ਕੰਮ ਰੁਕਿਆ ਏ, ਫਿਰ ਵੀ ਮਹਾਂਪੁਰਸ਼ਾਂ ਨੂੰ ਉੱਥੋਂ ਦੀ ਸੰਗਤ ਨੇ ਬੇਨਤੀ ਕੀਤੀ ਆ ਕਿ ਜਿਹੜਾ ਕੰਮ ਰੁਕਿਆ ਏ, ਪੱਥਰ ਦੀ ਸੇਵਾ ਲੱਗਣੀ ਆ, ਹੋਰ ਸੇਵਾਵਾਂ ਜਿਹੜੀਆਂ ਉਹ ਆਪ ਜੀ ਕਰੋ। ਇਸ ਤੋਂ ਬਾਅਦ ਥੋੜੇ ਦਿਨ ਪਹਿਲਾਂ ਮੈਂ ਮਹਿਗਲਗੰਜ ਗਿਆ, ਬਾਬਾ ਗੁਰਜੰਟ ਸਿੰਘ ਜੀ ਜਿਹੜੇ ਉੱਥੋਂ ਵੇਖ ਰਹੇ ਨੇ, ਪ੍ਰਬੰਧ ਵੇਖ ਰਹੇ ਨੇ, ਉਹਨਾਂ ਨੇ ਵਿਖਾਇਆ ਕਿ ਲਾਗੇ ਲਾਗੇ ਗੁਰੂ ਘਰ ਦੇ ਜਿਹੜੇ ਹੋਰ ਦੂਜੇ ਸਮਾਜ ਦੇ ਲੋਕਾਂ ਦੀਆਂ ਥੋੜੀਆਂ ਥੋੜੀਆਂ ਜ਼ਮੀਨਾਂ ਸਨ, ਜਿਹੜੇ ਕਲੋਨੀਆਂ ਕੱਟ ਰਹੇ ਸੀ ਤੇ ਰਸਤੇ ਜਿਹੜੇ ਗੁਰੂ ਘਰਾਂ ਦੇ ਵਿੱਚੋਂ ਦੀ ਹੋ ਕੇ ਜਾਂਦੇ ਸੀ, ਤੇ ਅਸੀਂ ਇੱਕ ਬੜਾ ਆਲੀਸ਼ਾਨ ਜਿਹੜਾ ਉੱਥੇ ਸਕੂਲ ਵੀ ਚੱਲ ਰਿਹਾ ਹੈ ਔਰ ਉਹ ਜਗ੍ਹਾ ਜਿਹੜੀ ਆ ਇਹਨਾਂ ਨੇ ਬਹੁਤ ਮਹਿੰਗੇ ਭਾਅ ਦੇ ਵਿੱਚ ਥੋੜੇ ਦਿਨ ਪਹਿਲਾਂ ਖਰੀਦੀ ਆ। ਤਮਾਮ ਇਹ ਕਿਹਦੇ ਵਾਸਤੇ? ਆਪਣੇ ਵਾਸਤੇ ਜੀ, ਨਿੱਜੀ ਵਾਸਤੇ, ਨਿੱਜੀ ਹਿੱਤਾਂ ਵਾਸਤੇ ਮਹਾਂਪੁਰਖ ਖਰੀਦ ਰਹੇ ਨੇ। ਸਾਡੇ ਸੇਵਾ ਦਿੱਤੀ ਹੋਈ ਦਾ ਇੱਕ ਇੱਕ ਦਾਣੇ ਦਾ ਨੂੰ ਸਫਲਾ ਕਰ ਰਹੇ ਨੇ। ਅਸੀਂ ਦਸਵੰਧ ਕੱਢਦੇ ਹਾਂ ਗੁਰੂ ਘਰ, ਹਰ ਸਿੱਖ, ਸਾਨੂੰ ਗੁਰੂ ਦਾ ਹੁਕਮ ਹੈ ਕਿ ਅਸੀਂ ਦਸਵੰਧ ਕੱਢਦੇ ਹਾਂ। ਸਾਡੇ ਦਸਵੰਧ ਨੂੰ ਸਹੀ ਢੰਗ ਨਾਲ ਸਫਲਾ ਅਗਰ ਕੋਈ ਕਰਦਾ ਤੇ ਕਾਰ ਸੇਵਾ ਵਾਲੀਆਂ ਸੰਸਥਾਵਾਂ ਕਰਦੀਆਂ ਨੇ। ਸੋ ਮੇਰੀ ਬੇਨਤੀ ਆ ਕਿ ਇਹਨਾਂ ਅਫਵਾਹਾਂ ਵੱਲ ਜਿਹੜੇ ਚੰਦ ਲੋਕ ਨੇ, ਬਹੁਤ ਜ਼ਿਆਦਾ ਲੋਕ ਨਹੀਂ ਗੇ, ਹਰ ਇਲਾਕੇ ਵਿੱਚ ਇੱਕ ਦੋ ਇੱਕ ਦੋ ਲੋਕ ਨੇ ਜਿਹੜੇ ਕਾਰ ਸੇਵਾ ਦੇ ਖਿਲਾਫ ਪ੍ਰੋਪਗੈਂਡਾ ਕਰਦੇ ਨੇ, ਸੋਸ਼ਲ ਮੀਡੀਆ ਦੇ ਵਿੱਚ ਜਾ ਕੇ ਤਰ੍ਹਾਂ ਤਰ੍ਹਾਂ ਦੇ ਉਪਯੋਗ ਕਰਦੇ ਨੇ। ਅੱਜ ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ ਹਜ਼ਾਰਾਂ ਗੁਰੂ ਘਰ ਨੇ। SGPC ਦੇ ਮੀਤ ਪ੍ਰਧਾਨ ਪਰਸੋਂ ਆਏ ਸੀ ਨਾਨਕ ਮੱਤਾ ਸਾਹਿਬ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਕੋਈ ਵੀ ਕਾਰਜ ਕਰਦੇ ਹੋ ਤੇ ਕਿਤਨਾ ਕਰਦੇ ਹੋ? ਆਂਦੇ ਵੀ ਅਸੀਂ ਇੱਕ ਇੱਟ ਨਹੀਂ ਕਦੀ ਲਾਈ, ਜਿੰਨੀ ਵੀ ਸੇਵਾ ਹੁੰਦੀ ਆ ਅਸੀਂ ਕਾਰ ਸੇਵਾ ਵਾਲੇ ਮਹਾਂਪੁਰਖਾਂ ਕੋਲੋਂ ਕਰਾਉਨੇ ਆ। ਤੁਹਾਡੇ ਕੋਲ ਐਡੇ ਵੱਡੇ ਮਹਾਂਪੁਰਖ ਨੇ, ਅਸੀਂ ਤੇ ਚਾਹੁੰਦੇ ਆ ਕਿ ਸਾਰੀ ਸੇਵਾ ਸਾਡੀ ਪੰਜਾਬ ਦੇ ਵਿੱਚ ਹੀ ਹੋਵੇ, ਇੱਥੇ ਨਾ ਆਉਣ, ਪਰ ਇਹਨਾਂ ਦਾ ਜ਼ਿਆਦਾ ਧਿਆਨ ਯੂਪੀ ਵੱਲ ਰਹਿੰਦਾ ਏ। ਇਸ ਕਰਕੇ ਤੁਸੀਂ ਜਿੰਨੀ ਚਾਹੋ ਇਹਨਾਂ ਕੋਲੋਂ ਸੇਵਾ ਲੈ ਸਕਦੇ ਹੋ, ਪਰ ਅਸੀਂ ਇਹਨਾਂ ਦਾ ਵਿਰੋਧ ਕਰ ਕਰਕੇ 8 ਸਾਲਾਂ ਤੋਂ ਅਸੀਂ ਗੁਰੂ ਘਰ ਨਾਨਕ ਮਤਾ ਸਾਹਿਬ ਦੇ ਵਿੱਚ ਇੱਕ ਇੱਟ ਨਹੀਂ ਲੱਗਣ ਦਿੱਤੀ। ਸਾਧ ਸੰਗਤ ਜੀ, ਹੁਣ ਸਮਾਂ ਆ ਗਿਆ ਏ ਕਿ ਜਿਹੜੇ ਲੋਕ ਇਸ ਤਰੀਕੇ ਦੀ ਸੋਚ ਰੱਖਦੇ ਨੇ ਕਿ ਅਸੀਂ ਚੁੱਪ ਰਹਿ ਕੇ ਉਹਨਾਂ ਨੂੰ ਵਧਾਵਾ ਦੇ ਰਹੇ ਹਾਂ, ਸਾਨੂੰ ਜਾਗਣਾ ਪਵੇਗਾ ਕਿ ਸਾਡੀਆਂ ਜਿਹੜੀਆਂ SGPC ਵਰਗੀਆਂ ਸੰਸਥਾਵਾਂ, ਹੋਰ ਜਿੰਨੀਆਂ ਵੀ ਕਮੇਟੀਆਂ ਨੇ, ਉਹ ਸਾਰੀਆਂ, ਸਭ ਤੋਂ ਵੱਡੀ ਸੰਸਥਾ ਸਾਡੀ ਹੈ ਦਿੱਲੀ ਵਾਲੀ, ਇਸ ਤੋਂ ਬਾਅਦ ਭੂਰੀ ਵਾਲਿਆਂ ਦੀ, ਹੋਰ ਤਮਾਮ ਕਾਰ ਸੇਵਾ ਵਿੱਚ ਸੰਸਥਾਵਾਂ ਨੇ ਜਿਨ੍ਹਾਂ ਦੇ ਅੱਗੇ ਸਿਰ ਝੁਕਦਾ ਏ, ਜਿਨ੍ਹਾਂ ਦੇ ਮਹਾਨ ਕਾਰਜ ਨੇ, ਸਾਰੇ ਗੁਰੂ ਘਰ ਇਤਿਹਾਸਿਕ ਸਥਾਨ ਇਹਨਾਂ ਨੇ ਬਣਾਏ ਨੇ। ਪਰ ਅਸੀਂ ਕਿਤੇ ਨਾ ਕਿਤੇ ਇਹਨਾਂ ਤੋਂ ਉਹ ਸੇਵਾਵਾਂ ਨਹੀਂ ਲੈ ਸਕੇ। ਅੱਜ ਸਾਨੂੰ ਲੋੜ ਆ, ਕਿਤੇ ਲੋੜ ਹੁੰਦੀ ਆ ਕਿਸੇ ਇਲਾਕੇ ਦੇ ਵਿੱਚ ਕਿ ਇੱਥੇ ਪੁਲ ਦੀ ਲੋੜ ਆ, ਮਹਾਂਪੁਰਸ਼ਾਂ ਨੇ ਕਦੀ ਮਨ੍ਹਾ ਨਹੀਂ ਕੀਤਾ, ਉੱਥੇ ਪੁਲ ਬਣਾ ਦਿੱਤਾ। ਕਦੀ ਲੋੜ ਆ ਕਿ ਇੱਥੇ ਆ ਸਕੂਲ ਚਾਹੀਦਾ ਹੈ ਤੇ ਮਹਾਂਪੁਰਖਾਂ ਨੇ ਉੱਥੇ ਸਕੂਲ ਬਣਾਤੇ। ਅੱਜ ਮੇਰੇ ਖਿਆਲ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਅਨੇਕਾਂ ਹੀ ਸਕੂਲ ਨੇ, ਨਾਨਕ ਮੱਤਾ ਸਾਹਿਬ ਤੋਂ ਲੈ ਕੇ ਲਖਨਊ ਤੱਕ ਕਈ ਸਕੂਲ, ਕਈ ਸੰਸਥਾਵਾਂ, ਕਈ ਕੁਝ ਚੱਲ ਰਹੇ ਨੇ। ਆਪਾਂ ਨੂੰ ਲੋੜ ਆ ਇਹਨਾਂ ਨੂੰ ਸਹਿਯੋਗ ਕਰਕੇ ਆਪਾਂ ਉਹਨਾਂ ਜਥੇਦਾਰਾਂ ਦਾ ਹੌਸਲਾ ਅਫਜ਼ਾਈ ਕਰੀਏ ਔਰ ਜਿਹੜੇ ਲੋਕ ਇਹਨਾਂ ਤੇ ਉਂਗਲ ਚੁੱਕਦੇ ਨੇ, ਆਪਾਂ ਉਹਨਾਂ ਦਾ ਕਿਰਦਾਰ ਵੀ ਵੇਖਣਾ ਹੈ ਕਿ ਉਹ ਇਹੋ ਇਹੋ ਜਿਹੇ ਬੰਦੇ ਜਿਹੜੇ ਘਰ ਦੇ ਵਿੱਚ ਇੱਕ ਬੰਦੇ ਨੂੰ ਪ੍ਰਸ਼ਾਦਾ ਨਹੀਂ ਛਕਾ ਸਕਦੇ ਔਰ ਇਹ ਕਾਰ ਸੇਵਾ ਵਾਲੀਆਂ ਸੰਸਥਾਵਾਂ ਲੱਖਾਂ ਬੰਦਿਆਂ ਨੂੰ ਰੋਜ਼ ਪ੍ਰਸ਼ਾਦਾ ਛਕਾਉਂਦੀਆਂ ਨੇ ਔਰ ਉਹਨਾਂ ਤੇ ਉਂਗਲ ਚੁੱਕ ਰਹੇ ਨੇ। ਮੈਂ ਸਮਾਜਵਾਦੀ ਪਾਰਟੀ ਨਾਲ ਸੰਬੰਧ ਰੱਖਦਾ ਆ। 13 ਮਹੀਨੇ ਲਗਾਤਾਰ ਕਿਸਾਨੀ ਅੰਦੋਲਨ ਚੱਲਿਆ। ਕਿਸੇ ਪਾਰਟੀ ਨੇ, ਠੀਕ ਹੈ, ਸਮਰਥਨ ਕਿੰਨਾ, ਜਿੰਨੇ ਵੀ ਵਿਪਕਸ਼ੀ ਪਾਰਟੀਆਂ ਸੀ, ਜਿੰਨਾ ਹੋ ਸਕਦਾ ਸੀ ਉਹਨਾਂ ਨੇ ਕੀਤਾ, ਪਰ ਅਗਰ ਉਸ ਅੰਦੋਲਨ ਦੇ ਵਿੱਚ ਅਗਰ ਸਭ ਤੋਂ ਵੱਡਾ ਸਹਿਯੋਗ ਕਿਸੇ ਦਾ ਹੈਗਾ ਹੈ, ਅਗਰ ਉਹ ਜਿੱਤਿਆ ਗਿਆ ਹੈ, ਤੇ ਅਗਰ ਨੰਬਰ ਦੇਣੇ ਪੈਣ ਤੇ ਮੈਂ ਕਹਾਂਗਾ ਕਿ 80% ਮਹਾਂਪੁਰਖਾਂ ਦੀ ਦੇਣ ਆ ਕਿ ਅਗਰ ਇਹ ਲੰਗਰ ਨਾ ਲਾਉਂਦੇ ਤੇ ਅਸੀਂ ਇੱਕ ਮਹੀਨਾ ਨਹੀਂ ਸੀ ਉੱਥੇ ਟਿਕ ਸਕਦੇ। ਇਹ ਸੱਚ ਆ। ਇਸ ਕਰਕੇ ਅਸੀਂ ਜਿਹੜੇ ਲੋਕ ਇਹ ਉਂਗਲ ਚੁੱਕਦੇ ਨੇ, ਥੋੜ੍ਹੇ ਜਿਹੇ ਲੋਕ ਨੇ, ਪਰ ਅਸੀਂ ਚੁੱਪ ਰਹਿ ਕੇ ਉਹਨਾਂ ਨੂੰ ਵਧਾਵਾ ਦਿੰਦੇ ਹਾਂ। ਕਿਤੇ ਨਾ ਕਿਤੇ ਸਾਨੂੰ ਸੱਚ ਦੀ ਨਾਲ ਖੜ੍ਹਾ ਹੋਣਾ ਪਵੇਗਾ। ਔਰ ਜਿਹੜੇ ਸਾਡੇ ਇਤਿਹਾਸਿਕ ਗੁਰੂ ਘਰ ਨੇ, ਉਹਨਾਂ ਦੇ ਵਿੱਚ ਜੋ ਜੋ ਕਮੀਆਂ ਨੇ, ਜੋ ਜੋ ਸਾਡੇ ਬੱਚਿਆਂ ਦੇ ਵਿੱਚ ਆਉਣ ਦੇ ਸਮੇਂ ਵਿੱਚ ਸਾਡੇ ਕੋਲ ਇਹੋ ਜਿਹੇ ਕਾਲਜ ਨਹੀਂ ਗੇ, ਜੇ ਸਾਡੇ ਕੋਲ ਇਹੋ ਜਿਹੇ ਇੰਜੀਨੀਅਰਿੰਗ ਕਾਲਜ ਨਹੀਂ ਗੇ। ਅਸੀਂ ਸੋਚਿਆ ਸੀ ਕਿ ਕੁਝ ਦਿਨ ਪਹਿਲਾਂ ਕਿ ਇੱਕ ਆਈਏਐਸ ਨੂੰ ਬਿਠਾ ਕੇ ਕਿ ਸ਼ਾਇਦ ਹੋ ਸਕਦਾ ਕਿ ਇਹੋ ਜਿਹੀ ਸੋਚ ਹੋਵੇ ਕਿ ਸਾਡੇ ਆਉਣ ਵਾਲੀ ਪੀੜ੍ਹੀ ਵੀ ਜਿਹੜੀ ਆ ਉਹ ਆਈਏਐਸ ਵੱਲ, ਆਈਏਐਸ ਦੀ ਕੋਚਿੰਗ ਜਾਂ ਇਹੋ ਜਿਹੇ ਕੁਝ ਪ੍ਰੋਗਰਾਮ ਜਿਹੜੇ ਉਹ ਸ਼ੁਰੂ ਕਰਨਗੇ। ਲੇਕਿਨ 2.5 ਸਾਲਾਂ ਤੱਕ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਕੇਵਲ ਕਮੇਟੀ ਫੇਸਬੁੱਕ ਤੇ WhatsApp ਦੇ ਉੱਤੇ ਚੱਲੀ, ਉੱਥੇ ਮੌਜੂਦਾ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਨਹੀਂ ਹੋਇਆ। ਇਸ ਕਰਕੇ ਮੈਂ ਹੁਣ ਨਵੀਂ ਕਮੇਟੀ ਨੂੰ ਵੀ ਬੇਨਤੀ ਕਰਾਂਗਾ ਕਿ ਆਉਣ ਵਾਲੀ ਪੀੜ੍ਹੀ ਵਾਸਤੇ ਵੀ ਕੁਝ ਸੋਚਿਆ ਜਾਵੇ, ਕਿਉਂਕਿ ਸਾਡੀ ਆਉਣ ਵਾਲੀ ਜਨਰੇਸ਼ਨ ਜ਼ਿਆਦਾ ਤੋਂ ਜ਼ਿਆਦਾ ਬਾਹਰ ਨੂੰ ਭੱਜ ਰਹੀ ਆ, ਕਿਉਂਕਿ ਇੱਥੇ ਸਾਡੇ ਕੋਲ ਇਹੋ ਜਿਹੇ ਪ੍ਰਬੰਧ ਨਹੀਂ ਗੇ, ਸਾਡੀ ਕੋਈ ਯੂਨੀਵਰਸਿਟੀ ਹੈ ਨਹੀਂ ਗੀ, ਸਾਡੇ ਕੋਲ ਕੋਈ ਮੈਡੀਕਲ ਕਾਲਜ ਹੈ ਨਹੀਂ ਗਾ ਕਿ ਆਪਾਂ ਇਸ ਕੰਮ ਵੱਲ ਵੀ ਵਧੀਏ ਮਹਾਂਪੁਰਸ਼ਾਂ ਦਾ ਸਹਿਯੋਗ ਲੈ ਕਰਕੇ। ਔਰ ਮੈਨੂੰ ਪੂਰੀ ਉਮੀਦ ਆ ਕਿ ਇਸ ਵਕਤ ਬਹੁਤ ਸੂਝਵਾਨ ਕਮੇਟੀ ਆ ਔਰ ਬਹੁਤ ਇਹਨਾਂ ਦੀ ਸੋਚ ਪੋਜ਼ਿਟਿਵ ਆ ਔਰ ਇਸ ਕੰਮ ਵੱਲ ਜ਼ਰੂਰ ਵਧਣਗੇ। ਔਰ ਇਹਨਾਂ ਹੀ ਸ਼ਬਦਾਂ ਦੇ ਨਾਲ ਹੋਈਆਂ ਭੁੱਲਾਂ ਦੀ ਖਿਮਾ। ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ। ਆਪ ਜੀ ਨੇ ਬਹੁਤ ਲੰਮਾ ਸਮਾਂ ਇਸ ਗਰਮੀ ਦੇ ਮੌਸਮ ਦੇ ਵਿੱਚ ਬੈਠ ਕਰਕੇ ਸਾਰਿਆਂ ਨੂੰ ਸੁਣਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।